ਲਓ ਜੀ ਰੋਪੜ ਵਾਸੀਓ, ਤੁਹਾਡੇ ਲਈ ਇੱਕ ਖਾਸ ਵੀਡੀਓ। ਪਹਿਚਾਨਣਾ ਹੈ ਤੁਸੀਂ, ਦੱਸਣਾ ਅਸੀਂ ਕਿੱਥੇ ਖੜੇ ਹਾਂ ਜੀ। ਆ ਕੈਮਰਾਮੈਨ ਸਾਰਾ ਘੁਮਾ ਕੇ ਦਿਖਾ ਦਿਓ ਜੀ। ਬਹੁਤ ਸੋਹਣਾ ਦ੍ਰਿਸ਼ ਹੈ ਜੀ, ਬਹੁਤ ਸੋਹਣਾ ਨਜ਼ਾਰਾ ਹੈ ਜੀ, ਬਹੁਤ ਵਧੀਆ ਥਾਂ ਹੈ ਜੀ। ਇਹ ਰੋਪੜ ਜ਼ਿਲ੍ਹੇ ਦਾ ਕਿਹੜਾ ਖੇਤਰ ਹੈ, ਤੁਸੀਂ ਇਹ ਦੱਸਣਾ ਜੀ ਕਿਸ ਥਾਂ ਤੇ ਅਸੀਂ ਖੜੇ ਹਾਂ ਜੀ। ਇੱਧਰ ਨੂੰ ਵੀ ਕੈਮਰਾ ਪਾ ਕੇ ਦਿਖਾਓ ਜੀ ਸਾਹਮਣੇ ਜੀ, ਔਰ ਪੂਰੀ ਸੜਕ ਇੱਧਰੋਂ ਵੀ ਦਿਖਾ ਦਿਓ ਜੀ। ਦੇਖੋ ਜੀ, ਤੁਹਾਨੂੰ ਅੰਦਾਜ਼ਾ ਲੱਗ ਜਾਣਾ ਚਾਹੀਦਾ ਕਿ ਆਪਾਂ ਕਿਸ ਏਰੀਏ ਦੇ ਵਿੱਚ ਹੈ ਜੀ ਤੇ ਕਿੱਧਰ ਜਾ ਰਹੇ ਹਾਂ ਜੀ। ਔਰ ਗੱਡੀ 'ਚ ਜਾਂਦੇ ਹੋਏ ਤੁਹਾਨੂੰ ਸਾਰਾ ਨਜ਼ਾਰਾ ਦਿਖਾਵਾਂਗੇ, ਸਾਰਾ ਸੀਨ ਦਿਖਾਵਾਂਗੇ ਜੀ। ਤੁਸੀਂ ਪਹਿਚਾਣ ਕੇ ਦੱਸਣਾ ਕਿ ਅਸੀਂ ਕਿਹੜੇ ਖੇਤਰ ਤੋਂ ਇਹ ਵੀਡੀਓ ਬਣਾ ਰਹੇ ਹਾਂ ਜੀ। ਪੁਆਧ ਦੇ ਖੇਤਰ ਦਾ, ਰੋਪੜ ਦੇ ਜਿਹੜੇ ਖਾਸ ਪਿੰਡ ਦਿਖਾਉਂਦੇ ਹਾਂ ਜੀ ਅਸੀਂ, ਇਸ ਕਰਕੇ ਰੋਪੜ ਵਾਲਿਆਂ ਲਈ ਇੱਕ ਖਾਸ ਇਹ ਵੀਡੀਓ ਹੈ। ਇੱਕ ਵਾਰੀ ਫੇਰ ਘੁਮਾ ਕੇ ਦਿਖਾ ਦੇ ਜੀ, 360 ਡਿਗਰੀ ਤੇ ਸਾਰਾ ਘੁਮਾ ਕੇ ਦਿਖਾ ਦੇ ਜੀ ਨਜ਼ਾਰਾ, ਔਰ ਪਤਾ ਲੱਗ ਜਾਵੇ ਕਿਹੜੀ ਸੜਕ ਕਿੱਧਰ ਨੂੰ ਕਿੱਧਰ ਨੂੰ ਜਾ ਰਹੀ ਹੈ ਜੀ। ਸ਼ਾਇਦ ਸਾਡੇ ਸਬਸਕ੍ਰਾਈਬਰ, ਸਾਡੇ ਵੀਡੀਓ ਦੇਖਣ ਵਾਲੇ ਅੰਦਾਜ਼ਾ ਲਗਾ ਸਕਣ ਕਿ ਮੈਂ ਕਿੱਥੇ ਖੜਾ ਜੀ। ਦੇਖੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰੋਪੜ ਜ਼ਿਲ੍ਹੇ ਦੇ ਜਿਹੜੇ ਲੋਕ ਗਏ ਹੋਏ ਨੇ ਜੀ, ਔਰ ਉਹ ਬਹੁਤ ਚੰਗਾ ਸਮਝਦੇ ਨੇ, ਉਹਨਾਂ ਨੂੰ ਬਹੁਤ ਸੋਹਣਾ ਲੱਗਦਾ ਜਦੋਂ ਅਸੀਂ ਰੋਪੜ ਦਿਖਾਉਂਦੇ ਹਾਂ, ਪਿੰਡ ਦਿਖਾਉਂਦੇ ਹਾਂ ਜੀ। ਅੱਜ ਅਸੀਂ ਇੱਕ ਖਾਸ ਵਲੌਗ ਬਣਾਉਣ ਜਾ ਰਹੇ ਹਾਂ ਔਰ ਬੜੀ ਜਲਦੀ ਉਹ ਵਲੌਗ ਤੁਹਾਡੇ ਸਨਮੁਖ ਕਰ ਦਾਂਗੇ ਜੀ। ਪਰ ਸੋਚਿਆ ਕਿ ਰਸਤੇ ਦੇ ਵਿੱਚ ਜਾਂਦੇ ਜਾਂਦੇ ਇੱਕ ਛੋਟਾ ਜਿਹਾ ਸਵਾਲ ਤੁਹਾਨੂੰ ਪਾ ਦਈਏ ਤੇ ਨਾਲੇ ਤੁਹਾਨੂੰ ਆਪਣਾ ਏਰੀਆ ਰੋਪੜ ਦੇ ਪਿੰਡ ਦਿਖਾ ਦਈਏ ਜੀ। ਜਿਹੜੇ ਰੋਪੜ ਦੇ ਜੰਪਲ ਹੈ, ਰੋਪੜ ਜ਼ਿਲ੍ਹੇ 'ਚ ਰਹਿੰਦੇ ਹੈ ਜਾਂ ਜਿਨ੍ਹਾਂ ਦਾ ਵਾਹ ਵਾਸਤਾ ਰੋਪੜ ਦੇ ਨਾਲ ਕਿਸੇ ਵੀ ਤਰੀਕੇ ਰਿਹਾ, ਦੇਸ਼ਾਂ ਵਿਦੇਸ਼ਾਂ 'ਚ ਦੁਨੀਆ ਦੇ ਕਿਸੇ ਖਿੱਤੇ ਦੇ ਵਿੱਚ ਵੀ ਬੈਠੇ ਹੈ, ਉਹ ਪਛਾਣੋ ਇਹ ਏਰੀਆ ਕਿਹੜਾ ਹੈ। ਚੱਲਦੇ ਆਪਾਂ ਗੱਡੀ 'ਚ ਬੈਠ ਕੇ ਜਾਵਾਂਗੇ, ਰਸਤੇ 'ਚ ਕਲਿੱਪਸ ਮਿਲਣਗੇ ਤੁਹਾਨੂੰ, ਉੱਥੋਂ ਅੰਦਾਜ਼ਾ ਲਗਾਇਓ ਕਿ ਅਸੀਂ ਕਿੱਧਰ ਜਾ ਰਹੇ ਹਾਂ ਜੀ। ਲਓ ਜੀ, ਲਓ ਜੀ, ਅਸੀਂ ਚੱਲ ਪਏ ਹਾਂ ਜੀ ਹੁਣ ਜੀ। ਦੇਖੋ ਪੰਜਾਬ ਕਿੰਨਾ ਸੋਹਣਾ ਹੈ ਜੀ ਸਾਡਾ। ਇਹ ਦੇਖੋ, ਇਹਨੂੰ ਕਹਿੰਦੇ ਜੀ ਪੰਜਾਬ ਜੀ। ਅੱਜ ਜਦੋਂ ਪਿੰਡਾਂ ਦੇ ਵਿੱਚੋਂ ਹੋ ਕੇ ਲੰਘਦੇ ਨਾ ਜੀ ਅਸੀਂ, ਨਜ਼ਾਰਾ ਆ ਜਾਂਦਾ ਜੀ। ਦੇਸ਼ਾਂ ਵਿਦੇਸ਼ਾਂ ਤੱਕ ਇਹ ਵੀਡੀਓ ਪਹੁੰਚਾਉਣਾ ਜੀ ਔਰ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਪੰਜਾਬ ਦੇ ਵਿੱਚ ਆਏ ਨਹੀਂ। ਤੁਹਾਡਾ ਕੋਈ ਰਿਸ਼ਤੇਦਾਰ, ਸਕਾ ਸੰਬੰਧੀ ਕਿਤੇ ਵੀ ਰਹਿੰਦਾ ਹੋਵੇ ਤਾਂ ਉਸ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ ਜੀ। ਆਹ ਦੇਖੋ ਜੀ, ਖੇਤਾਂ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਔਰ ਗੁਰਦੁਆਰਾ ਸਾਹਿਬ ਦੇ ਵੀ ਤੁਸੀਂ ਦਰਸ਼ਨ ਕਰ ਸਕਦੇ ਜੀ। ਆਪਾਂ ਇਸ ਖੇਤਰ 'ਚੋਂ ਹੁੰਦੇ ਹੋਏ ਔਰ ਕਿਸੇ ਖਾਸ ਮੰਜ਼ਿਲ, ਕਿਸੇ ਖਾਸ ਸ਼ਹਿਰ ਵੱਲ ਜਾ ਰਹੇ ਹਾਂ। ਰੋਪੜ ਤੋਂ ਚੱਲੇ ਹਾਂ, ਥੋੜਾ ਜਿਹਾ ਇੰਨਾ ਕੁ ਮੈਂ ਤੁਹਾਨੂੰ ਦੱਸ ਦਿੰਦਾ, ਹਿੰਟ ਦੇ ਦਿੰਦਾ, ਪਰ ਤੁਸੀਂ ਪਹਿਚਾਣ ਕੇ ਦੱਸੋ ਜੀ ਇਹ ਕਿਹੜਾ ਏਰੀਆ ਜੀ ਜਿੱਥੋਂ ਅਸੀਂ ਲੰਘਦੇ ਜਾ ਰਹੇ ਹਾਂ। ਔਰ ਬਹੁਤ ਮਜ਼ਾ ਆ ਰਿਹਾ ਜੀ, ਬਹੁਤ ਚੰਗਾ ਲੱਗ ਰਿਹਾ ਜੀ। ਔਰ ਅੱਜ ਕਈ ਦਿਨਾਂ ਬਾਅਦ ਧੁੱਪ ਚੜ੍ਹੀ ਹੈ ਜੀ, ਔਰ ਧੁੱਪ ਦੇ ਵਿੱਚ ਆ ਖੇਤ ਹੈ ਨਾ ਜੀ ਜਿਹੜੇ, ਔਰ ਖੇਤਾਂ ਦੀ ਜਿਹੜੀ ਹਰਿਆਲੀ ਹੈ, ਕਿਆ ਕਹਿਣੇ ਜੀ, ਕਮਾਲ ਦੀ ਗੱਲ ਹੈ ਜੀ। ਬਹੁਤ ਬਹੁਤ ਚੰਗਾ ਲੱਗ ਰਿਹਾ ਜੀ। ਦੇਖੋ, ਜਿਹੜੇ ਸਾਡੇ ਚੈਨਲਸ ਨੂੰ ਦੇਖਦੇ ਨੇ, ਜਿਹੜੇ ਸਾਡੇ ਵੀਡੀਓਜ਼ ਦੇਖਦੇ ਨੇ ਔਰ ਲਗਾਤਾਰ ਦੇਖਦੇ ਆ ਰਹੇ ਨੇ, ਉਹਨਾਂ ਨੂੰ ਪਤਾ ਹੈ ਕਿ ਅਸੀਂ ਵਿਰਸੇ ਤੇ ਵਿਰਾਸਤ ਤੇ ਕੰਮ ਕਰਦੇ ਹਾਂ। We are working on connecting people, culture and heritage. ਔਰ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੁੰਦੇ ਨੇ, ਉਹਨਾਂ ਨੂੰ ਆਪਣਾ ਏਰੀਆ, ਆਪਣਾ ਪਿੰਡ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਦੇਖੋ, ਅਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਉਹ ਕਿੰਨੇ ਖੁਸ਼ ਹੁੰਦੇ ਹੋਣਗੇ ਜਿਹੜੇ ਕੈਨੇਡਾ ਦੇ ਵਿੱਚ, ਇਟਲੀ ਦੇ ਵਿੱਚ ਬੈਠ ਕੇ ਆਪਣਾ ਪਿੰਡ ਦੇਖਦੇ ਆ, ਆਪਣਾ ਏਰੀਆ ਦੇਖਦੇ ਆ ਜੀ। ਜੇਕਰ ਤੁਹਾਡੀ ਕੋਈ ਬਚਪਨ ਦੀ ਯਾਦ ਜੁੜੀ ਹੋਈ ਹੈ ਇਸ ਏਰੀਏ ਦੇ ਨਾਲ, ਇਸ ਖੇਤਰ ਦੇ ਨਾਲ, ਤਾਂ ਵੀ ਜ਼ਰੂਰ ਕਮੈਂਟ ਕਰਿਓ। ਹਾਂ, ਇੱਕ ਕੰਮ ਕਰਿਓ, ਇਹ ਜ਼ਰੂਰ ਦੱਸਿਓ ਕਿ ਜਿਸ ਪਾਸੇ ਵੱਲ ਨੂੰ ਅਸੀਂ ਜਾ ਰਹੇ ਹਾਂ, ਇਹਦੇ ਵਿਚਕਾਰ ਕਿਹੜੇ-ਕਿਹੜੇ ਪਿੰਡ ਆਉਂਦੇ ਆ। ਔਰ ਜੇਕਰ ਉਹਨਾਂ ਪਿੰਡਾਂ ਦੇ ਨਾਂ ਤੁਸੀਂ ਲਿਖ ਦੋਗੇ ਨਾ ਜੀ, ਤਾਂ ਕਿਆ ਕਹਿਣੇ ਜੀ, ਗੱਲ ਬਣ ਜਾਏਗੀ ਜੀ। ਔਰ ਉਹ ਪਿੰਡ ਜ਼ਰੂਰ ਦੱਸਿਓ ਜੀ। ਆਹ ਦੇਖੋ ਜੀ, ਕਿਆ ਸੋਹਣਾ ਸੀਨ ਹੈ ਜੀ। ਆਹ ਬਈ ਸਾਹਮਣੇ ਕੈਮਰਾ ਪਾ ਸੜਕ ਦੇ, ਸਿੰਗਲ ਜਿਹੀ ਸੜਕ ਹੈ, ਜੇ ਦੂਸਰੇ ਪਾਸਿਓਂ ਗੱਡੀ ਆ ਜਾਵੇ ਨਾ ਜੀ, ਤਾਂ ਲੰਘਣਾ ਮੁਸ਼ਕਲ ਹੋ ਜਾਂਦਾ ਹੈ। ਔਰ ਸਭ ਤੋਂ ਦੇਖੋ ਕਿਆ ਕਹਿਣੇ, ਕੋਈ ਵੀ ਟ੍ਰੈਫਿਕ ਨਹੀਂ ਹੈ, ਦੂਰ ਦੂਰ ਤੱਕ, ਕਿਲੋਮੀਟਰ ਤੱਕ, 1.5 ਕਿਲੋਮੀਟਰ ਤੱਕ ਕੁਛ ਵੀ ਕੋਈ ਗੱਡੀ ਨਹੀਂ ਦਿਖ ਰਹੀ। ਆ ਇੱਕ ਗੱਡੀ ਖੜੀ ਹੈ, ਲੇਕਿਨ ਦੂਰ ਤੱਕ ਕੋਈ ਗੱਡੀ, ਕੋਈ ਵਹੀਕਲ ਆਂਦਾ ਜਾਂਦਾ ਨਹੀਂ ਵਿਖਾਈ ਦੇ ਰਿਹਾ। ਤੇ ਪਾਪੂਲਰ ਹੀ ਪਾਪੂਲਰ ਸਾਰੇ ਪਾਸੇ, ਔਰ ਨਾਲ ਜਿਹੜੇ ਹੈ ਫਸਲਾਂ ਲਹਿਰਾਉਂਦੀਆਂ ਹੋਈਆਂ, ਹਰਿਆਲੀ ਤੁਸੀਂ ਦੇਖ ਸਕਦੇ ਹੋ, ਲੋਕਾਂ ਨੇ ਕਣਕ ਬੀਜੀ ਹੋਈ ਅੱਜ ਕੱਲ੍ਹ, ਤੇ ਨਜ਼ਾਰਾ ਜਿਹੜਾ ਹੈ ਬਹੁਤ ਵਧੀਆ ਹੈ। ਮੈਂ ਕਹਿੰਦਾ ਹੁੰਦਾ ਕਿ ਲੋਕ ਕੁੱਲੂ ਮਨਾਲੀ ਜਾਂਦੇ ਆ ਜੀ, ਜਾਂ ਸ਼ਿਮਲੇ ਜਾਂਦੇ ਆ ਜੀ, ਨੈਨੀਤਾਲ ਜਾਂਦੇ ਆ, ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਆ। ਸਾਡਾ ਰੋਪੜ ਕਿਸੇ ਤੋਂ ਘੱਟ ਹੈ ਜੀ? ਕਿਆ ਕਹਿਣੇ ਜੀ, ਪੰਜਾਬ ਦਾ ਇੱਕ ਅਜਿਹਾ ਖਿੱਤਾ ਜਿੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਸਾਡੀ ਧਰਤੀ ਹੈਗੀ ਹੈ ਰੋਪੜ ਜ਼ਿਲ੍ਹੇ ਦੀ। ਤਾਂ ਆਹ ਦੇਖੋ ਜੀ, ਅਸੀਂ ਰੋਪੜ ਤੋਂ ਚੱਲੇ ਸੀਗੇ ਜੀ, ਰਸਤੇ 'ਚ ਅਸੀਂ ਥੋੜ੍ਹਾ ਜਿਹਾ ਸੀਨ ਤੁਹਾਨੂੰ ਦਿਖਾ ਦਿੱਤਾ। ਤੇ ਕੋਈ ਯਾਦ ਹੋਵੇ ਤੁਹਾਡੀ ਇਸ ਖੇਤਰ ਨਾਲ ਜੁੜੀ ਹੋਈ ਤਾਂ ਜ਼ਰੂਰ ਤਾਜ਼ਾ ਕਰਿਓ ਉਸ ਨੂੰ ਵੀ। ਹਾਂ, ਬਾਰ-ਬਾਰ ਕਹਿ ਰਹੇ ਹਾਂ ਕਿ ਰਸਤੇ 'ਚ ਕਿਹੜੇ-ਕਿਹੜੇ ਪਿੰਡ ਆ ਰਹੇ ਹੈ, ਉਹਨਾਂ ਦੇ ਬਾਰੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਜੀ। ਔਰ ਦੇਖੋ, ਇਸ ਖੇਤਰ ਦੇ ਵਿੱਚ ਰਹਿੰਦੇ ਜਿਹੜੇ ਲੋਕ ਹੈ, ਉਹ ਤਾਂ ਜ਼ਰੂਰ ਹੀ ਪਛਾਣ ਲੈਣਗੇ। ਉਹ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤੇ ਆਪਣੇ ਰਿਸ਼ਤੇਦਾਰਾਂ ਨੂੰ, ਖਾਸ ਤੌਰ ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਹੈ, ਉਹਨਾਂ ਨੂੰ ਜ਼ਰੂਰ ਦਿਖਾਣ ਇਹ ਏਰੀਆ ਆਪਣਾ, ਇਹ ਵੀਡੀਓ ਉਹਨਾਂ ਤੱਕ ਜ਼ਰੂਰ ਵੀਡੀਓ ਇਹ ਪਹੁੰਚਾਣ। ਕੈਮਰਾ ਜਰਾ ਹੁਣ ਸਾਹਮਣੇ ਹੀ ਰੱਖਿਓ ਜੀ ਸੜਕ ਤੇ ਜੀ, ਤਾਂ ਜੋ ਪਤਾ ਲੱਗ ਸਕੇ ਕਿ ਆਪਾਂ ਕਿੱਧਰੋਂ ਜਾ ਰਹੇ ਹਾਂ, ਕਿੱਧਰੋਂ ਲੰਘ ਰਹੇ ਹਾਂ ਜੀ। ਲਓ ਜੀ, ਆ ਇੱਕ ਛੋਟਾ ਜਿਹਾ ਵੀਡੀਓ ਪੇਸ਼ ਕੀਤਾ ਜੀ। ਅੱਜ ਨਾ ਅਸੀਂ ਇੱਕ ਵੀਡੀਓ ਬਣਾਉਣ ਜਾ ਰਹੇ ਹਾਂ ਇੱਕ ਪਿੰਡ ਦੇ ਵਿੱਚ, ਜਿੱਥੇ ਇੱਕ ਭੈਣ ਹੈ ਸਾਡੀ, ਸਾਡੀ ਸਬਸਕ੍ਰਾਈਬਰ ਹੈ, ਔਰ ਉਹਨਾਂ ਨੇ ਜਿਹੜਾ ਹੈ ਇੱਕ ਕਿਚਨ ਬਣਾਈ ਹੈ, ਦੇਸੀ ਰਸੋਈ ਬਣਾਈ ਹੈ ਜੀ। ਉਹ ਰਸੋਈ ਦਿਖਾਣੀ ਹੈ ਜੀ ਅਸੀਂ ਤੁਹਾਨੂੰ। ਲਓ ਜੀ, ਅੰਦਾਜ਼ਾ ਲਗਾਓ ਕਿ ਕਿੱਥੋਂ ਅਸੀਂ ਲੰਘ ਰਹੇ ਹਾਂ, ਕਿਹੜੇ ਏਰੀਏ 'ਚੋਂ ਲੰਘ ਰਹੇ ਹਾਂ ਤੇ ਇਹ ਸੜਕ ਕਿਹੜੇ ਕਿਹੜੇ ਇਹ ਪਿੰਡਾਂ ਨੂੰ ਕਨੈਕਟ ਕਰਦੀ ਹੈ। ਜ਼ਰੂਰ ਕਮੈਂਟ ਕਰਿਓ ਜੀ।
ਅਸੀਂ ਤੁਹਾਡੇ ਕਮੈਂਟਸ ਜਿਹੜੇ ਹੈ ਉਹਨਾਂ ਦੀ ਉਡੀਕ ਕਰਦੇ ਰਹਾਂਗੇ ਜੀ। ਇਹ ਬਹੁਤ ਦੇਖੋ, ਵਿਰਸੇ ਤੇ ਵਿਰਾਸਤ ਤੇ ਕੰਮ ਕਰਦੇ ਹੋਏ ਪਿੰਡਾਂ ਨੂੰ ਦਿਖਾਉਣ ਦਾ ਕੰਮ ਬੜਾ ਕਠਿਨ, ਬੜਾ ਮੁਸ਼ਕਲ ਹੈ। ਸਮਾਂ ਕੱਢ ਕੇ ਅਸੀਂ ਇਹ ਵਲੌਗਸ ਬਣਾਉਂਦੇ ਹਾਂ, ਪਰ ਤੁਹਾਡਾ ਸਹਿਯੋਗ ਜਿਹੜਾ ਚਾਹੀਦਾ, ਜੇਕਰ ਤੁਸੀਂ ਇਸੇ ਪ੍ਰਕਾਰ ਸਹਿਯੋਗ ਦਿੰਦੇ ਜਾਓ ਤਾਂ ਇਹ ਕੰਮ ਸਾਡਾ ਜਿਹੜਾ ਹੈ ਹੋਰ ਵੀ ਆਸਾਨ ਹੋ ਜਾਏਗਾ ਜੀ। ਪਿੰਡ ਦਾ ਨਾਂ ਦੱਸੋ ਜੀ, ਕਿੱਥੋਂ ਲੰਘ ਰਹੇ ਇਸ ਸਮੇਂ, ਇਸ ਸਮੇਂ ਕਿਹੜੇ ਪਿੰਡ ਦੇ ਵਿੱਚੋਂ ਲੰਘ ਰਹੇ, ਜਰੂਰ ਕਮੈਂਟ ਕਰਿਓ ਕਿ ਆਹ ਜਿਹੜਾ ਏਰੀਆ ਹੈ ਕਿਹੜੇ ਪਿੰਡ ਤੋਂ ਅਸੀਂ ਲੰਘ ਕੇ ਕਿੱਧਰ ਨੂੰ ਜਾ ਰਹੇ ਹਾਂ, ਜਰੂਰ ਕਮੈਂਟ ਕਰਿਓ। ਹਾਂ, ਮੈਂ ਇੱਕ ਗੱਲ ਜਰੂਰ ਕਹਾਂਗਾ, ਜੇਕਰ ਕੋਈ ਤੁਹਾਡਾ ਸੱਜਣ ਮਿੱਤਰ, ਤੁਹਾਡਾ ਕੋਈ ਰਿਸ਼ਤੇਦਾਰ, ਤੁਹਾਡੀ ਕੋਈ ਭੂਆ, ਤੁਹਾਡਾ ਕੋਈ ਚਾਚਾ ਤਾਇਆ ਜਾਂ ਕੋਈ ਤੁਹਾਡਾ ਹੋਰ ਰਿਸ਼ਤੇਦਾਰ ਇਹਨਾਂ ਪਿੰਡਾਂ ਦੇ ਵਿੱਚ ਰਹਿੰਦਾ ਹੈ ਜਾਂ ਰਹਿੰਦੇ ਸਨ, ਉਹਨਾਂ ਦੇ ਬਾਰੇ ਵੀ ਲਿਖਿਓ ਜਰੂਰ। ਕਦੋਂ ਤੁਸੀਂ ਕਿਸ ਸੰਨ ਦੇ ਵਿੱਚ ਇਸ ਪਾਸੇ ਆਏ ਸੀ, ਉਹ ਵੀ ਜ਼ਰੂਰ ਲਿਖਿਓ ਜੀ। ਹੁਣ ਸ਼ਾਇਦ ਥੋੜ੍ਹਾ ਜਿਹਾ ਆਸਾਨ ਹੋ ਜਾਏਗਾ ਤੁਹਾਨੂੰ ਕਿ ਅਸੀਂ ਕਿਸ ਪਾਸੇ ਵੱਲ ਨੂੰ ਲੰਘ ਰਹੇ ਹਾਂ ਜੀ। ਰੋਪੜ ਦੀ ਜ਼ਿਆਦਾ ਵਲੌਗਿੰਗ ਇਸ ਕਰਕੇ ਕਰਦੇ ਹਾਂ, ਸਮੇਂ ਦੀ ਪਾਬੰਦਗੀ ਕਰਕੇ। ਕੁਝ ਸਮਾਂ ਐਸਾ ਹੈ ਕਿ ਮੈਂ ਬਤੌਰ ਟੀਚਰ ਕੰਮ ਕਰਦਾ, ਇਸ ਕਰਕੇ ਸਮਾਂ ਘੱਟ ਹੁੰਦਾ ਤੇ ਸ਼ਾਮ ਨੂੰ ਸਕੂਲ ਤੋਂ ਫ੍ਰੀ ਹੋ ਕੇ ਇਹ ਵੀਡੀਓਜ਼ ਬਣਾਉਂਦੇ ਆ। ਆ ਦੋਨੋਂ ਪਾਸੇ ਨਹਿਰ ਵੀ ਦਿਖਾ ਦਿਓ ਜੀ। ਹੁਣ ਤਾਂ ਅੰਦਾਜ਼ਾ ਲੱਗ ਜਾਣਾ ਚਾਹੀਦਾ ਜੀ ਆਪਾਂ ਕਿੱਥੋਂ ਲੰਘ ਰਹੇ ਜੀ। ਇਹ ਇੱਕ ਐਸਾ ਪੁਲ ਹੈ ਜਿਸ ਦੀ ਸ਼ੂਟਿੰਗ ਕਈ ਫਿਲਮਾਂ ਦੇ ਵਿੱਚ ਵੀ ਹੋਈ ਹੈ। ਇੱਧਰ ਪੁਲ ਵੀ ਦਿਖਾ ਦਿਓ ਸਾਹਮਣੇ ਜੀ, ਕੈਮਰਾ ਪਾ ਕੇ ਜੀ। ਇੱਧਰ ਪੁਲ ਵੀ ਦਿਖਾ ਦਿਓ ਜੀ ਸਾਹਮਣੇ। ਹਾਂ, ਕਈ ਫਿਲਮਾਂ ਦੇ ਵਿੱਚ ਸ਼ੂਟਿੰਗ ਹੋਈ ਹੈ ਇਸ ਜਗ੍ਹਾ ਤੇ ਜੀ, ਔਰ ਕਿਹੜੀ ਫਿਲਮ ਦੀ ਸ਼ੂਟਿੰਗ ਹੋਈ ਹੈ ਵੀ ਜਰੂਰ ਦੱਸਿਓ ਜੀ। ਆਹ ਪੁਲ ਕਨੈਕਟ ਕਰ ਰਿਹਾ ਜੀ, ਦੇਖੋ ਕੋਈ ਨਾ ਕੋਈ ਯਾਦ ਤਾਂ ਤੁਹਾਡੀ ਤਾਜ਼ਾ ਹੋਈ ਹੋਏਗੀ ਜੀ। ਇੱਥੇ ਹੀ ਅਸੀਂ ਹੁਣ ਵੀਡੀਓ ਬੰਦ ਕਰਦੇ ਹਾਂ ਤੇ ਅੱਗੇ ਜਾ ਕੇ ਜਿਹੜਾ ਹੈ ਅਸੀਂ ਇੱਕ ਪਿੰਡ ਦੇ ਵਿੱਚ ਜਾ ਕੇ ਇੱਕ ਦੇਸੀ ਰਸੋਈ ਜਿਹੜੀ ਹੈ ਤੁਹਾਨੂੰ ਦਿਖਾਣੀ ਹੈ। ਉਸ ਵੀਡੀਓ ਨੂੰ, ਉਸ ਵਲੌਗ ਨੂੰ ਵੀ ਜ਼ਰੂਰ ਵੇਖਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਤੁਸੀਂ ਸਾਡੇ ਵੀਡੀਓਜ਼ ਦੇਖਦੇ ਹੋ ਔਰ ਸਾਡੇ ਵੀਡੀਓਜ਼ ਨੂੰ ਸ਼ੇਅਰ ਕਰਦੇ ਹੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ। YouTube ਤੇ ਵੀ ਹੈਗੇ ਹਾਂ ਅਸੀਂ, Facebook ਤੇ ਵੀ ਹੈਗੇ ਆ ਤੇ Instagram ਤੇ ਵੀ ਹੈਗੇ ਆ ਜੀ। ਲਓ ਜੀ, ਅਸੀਂ ਹੁਣ ਮੇਨ ਸੜਕ ਦੇ ਉੱਤੇ ਪੈ ਗਏ ਹਾਂ ਤੇ ਜਲਦੀ ਜਾ ਕੇ ਪਿੰਡ ਦੇ ਵਿੱਚ ਵੀਡੀਓ ਬਣਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਰਿਸ਼ਤੇਦਾਰਾਂ ਤੱਕ, ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾਇਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।